ਬਾਬਾ ਜੀਵਨ ਸਿੰਘ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਫੌਜ ਦਾ ਸ਼੍ਰੋਮਣੀ ਜਰਨੈਲ ਹੈ। ਸ਼ਹੀਦ ਦੀ ਗੱਲ ਕਰਨੀ, ਉਦੋਂ ਆਪਾਂ ਬੋਲਣਾ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਮਹਾਰਾਜ। ਸਾਧ ਸੰਗਤ ਜੀ, ਭਾਈ ਜੈਤਾ ਉਹਨਾਂ ਦਾ ਨਾਮ ਹੈ ਤੇ ਉਹ ਨਾਮ ਤੋਂ ਸਾਨੂੰ ਭੁਲੇਖਾ ਪਾ ਕੇ ਤੇ ਬਾਬਾ ਜੀਵਨ ਸਿੰਘ ਨੂੰ ਸਰਸਾ ਨਦੀ ਤੇ ਸ਼ਹੀਦ ਕਰ ਦਿੰਦੇ ਆ। ਆ ਇੱਕ ਖਾਲਿਸਤਾਨੀ ਹੈ ਉਹ ਅਤਿੰਦਰਪਾਲ ਸਿੰਘ, ਉਹ ਡੰਗਰ ਜੇ ਨੂੰ ਬੜੀ ਵਾਰੀ ਸਟੇਜਾਂ ਤੇ ਕਿਹਾ ਵੀ ਜੇ ਤੇ ਮਾਂ ਦਾ ਦੁੱਧ ਪੀਤਾ, ਤੇਰੇ ਵਿੱਚ ਮਰਦਾਨਗੀ ਹੈ, ਤੇਰੇ 'ਚ ਹਿੰਮਤ ਹੈ, ਤੇ ਸਾਡਾ ਫੋਨ ਚੁੱਕ, ਸਾਡੇ ਨਾਲ ਗੱਲ ਕਰ, ਲਾਈਵ ਬੈਠ ਕੇ ਸਾਡੇ ਨਾਲ ਵਿਚਾਰ ਕਰ, ਚਰਚਾ ਕਰ, ਸਾਨੂੰ ਚਰਚਾ ਵਿਚਾਰ ਦੇ ਵਿੱਚ ਹਰਾ, ਸਿੱਧ ਕਰ ਬਾਬਾ ਜੀਵਨ ਸਿੰਘ ਸਰਸਾ ਨਦੀ ਤੇ ਸ਼ਹੀਦ ਹੋਇਆ ਤੇ ਤੇਰੀ ਜੁੱਤੀ 'ਚ ਪਾਣੀ ਪੀ ਲਿਆਂਗੇ ਅਸੀਂ। ਚੈਲੰਜ ਇਹਨੂੰ ਖੁੱਲ੍ਹਾ, ਐਡਾ ਲਾਹਨਤੀ ਆਏ, ਇੱਕ ਚਵਲ ਮਾਰ ਕੇ ਤੇ ਮੁੜ ਕੇ ਉਦੋਂ ਬਾਅਦ ਉਹਨੇ ਫੋਨ ਹੀ ਨਹੀਂ ਔਨ ਕੀਤਾ, WhatsApp we delete, phone ਤੋਂ ਵੀ ਗਾਇਬ। ਕਹਿੰਦਾ ਜੀ ਬਾਬਾ ਜੀਵਨ ਸਿੰਘ ਸਰਸਾ ਨਦੀ ਤੇ ਸ਼ਹੀਦ ਹੋ ਗਿਆ। ਭੱਟ ਵਹੀਆਂ ਦੱਸਦੀਆਂ ਨੇ, ਉਹ ਜਿਹੜੀਆਂ ਭੱਟ ਵਹੀਆਂ ਖੋਲ੍ਹੀਆਂ, ਉਹਦੇ ਤੋਂ ਜਦੋਂ ਪੜ੍ਹਿਆ, ਬਾਬਾ ਜੀਵਨ ਸਿੰਘ, ਭਾਈ ਜੀਵਨ ਸਿੰਘ, ਪੋਤਰਾ ਦੁੱਲੋ, ਪੁੱਤਰ ਆਗਿਆ ਰਾਮ, ਨਿਵਾਸੀ ਦਿੱਲੀ। ਤੇ ਲਾਹਨਤੀਆ, ਬਾਬਾ ਜੀਵਨ ਸਿੰਘ ਜਿਹੜਾ ਭਾਈ ਜੈਤਾ, ਉਹਦਾ ਪਿਤਾ ਬਾਬਾ ਸਦਾਨੰਦ, ਉਹਦਾ ਦਾਦਾ ਸੁਖ ਭਾਨ ਤੇ ਉਹਦਾ ਪੜਦਾਦਾ ਜਸ ਭਾਨ, ਲੱਕੜ ਦਾਦਾ ਭਾਈ ਕਲਿਆਣ ਜੀ, ਵੰਸ਼ ਉਹਨਾਂ ਦਾ ਖੋਖਰ। ਤੈਨੂੰ ਇੰਨਾ ਪੂਰਾ ਕੁਛ ਅਸੀਂ ਦੱਸਣ ਨੂੰ ਤਿਆਰ ਹੈ ਤੇ ਤੂੰ ਜੀਵਨ ਸਿੰਘ ਨਾਮ ਨੂੰ ਅੱਗੇ ਰੱਖ ਕੇ ਕੌਮ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦਾ ਪਿਆ। ਸਾਧ ਸੰਗਤ ਜੀ, ਆ ਜਿਹੜੀ ਆਪਾਂ ਮੰਗਲਾਚਰਨ ਚ ਬਾਣੀ ਪੜ੍ਹੀ ਹੈ, ਇਹ ਬਾਬਾ ਜੀਵਨ ਸਿੰਘ ਸਾਹਿਬ ਜੀ ਦੀ ਹੈ। ਇਹਦੇ ਵਿੱਚ ਉਹਨਾਂ ਨੇ ਆਪਣਾ ਨਾਮ ਖੁਦ ਲਿਆ, ਜੈਤੇ ਤਾਰਨਹਾਰ ਗੁਰ ਤਾਰ ਦੀਏ ਰੰਗਰੇਟੜੇ, ਗੁਰ ਪਾਰਸ ਨੇ ਕਰ ਦੀਏ ਰੰਗਰੇਟੜੇ ਗੁਰ ਬੇਟੜੇ। ਗੁਰੂ ਦੇ ਬੇਟੜੇ ਹੋ ਗਏ। ਉਹਨੇ ਜ਼ਿਕਰ ਕੀਤਾ ਆਪਣੇ ਨਾਮ ਦਾ, ਤੇ ਇਹ ਨਾਮ ਨੂੰ ਆਪਣੇ ਪੱਲੇ 'ਚ ਬੰਨ੍ਹ ਲਓ। ਮੈਂ ਪੂਰੀ ਸ਼੍ਰੋਮਣੀ ਕਮੇਟੀ ਹੋਵੇ, ਇੱਕੜ ਦੁੱਕੜ ਜਿਹੜਾ ਮਰਜ਼ੀ ਕੋਈ ਕਥਾਵਾਚਕ ਪ੍ਰਚਾਰਕ ਹੋਵੇ, ਉਹਨੂੰ ਖੁੱਲ੍ਹਾ ਚੈਲੰਜ ਕਰੀਦਾ ਵੀ ਆ ਬੈਠ ਟੀਵੀ ਚੈਨਲ ਤੇ, ਜੱਜਾ ਜਈਏ ਦੁਲਾਵਾਂ ਤੱਤੇ ਕੰਨਾ ਜੈਤਾ, ਸਾਨੂੰ ਸਰਸਾ ਨਦੀ ਤੇ ਸ਼ਹੀਦ ਕਰਾ ਦੇ, ਵਿਖਾ ਦੇ, ਸਾਬਤ ਕਰ ਦੇ, ਅਸੀਂ ਆਪਣਾ ਦਾਅਵਾ ਵੀ ਛੱਡ ਦਿਆਂਗੇ ਤੇ ਚੱਲਦੇ ਲਾਈਵ ਚੈਨਲ ਤੇ ਮਾਫੀ ਵੀ ਮੰਗਾਂਗੇ।
ਪਰ ਇਹ ਲੋਕ, ਅਸੀਂ ਲੋਕ ਸੁੱਤੇ ਹੋਏ ਆਂ। ਅਸੀਂ ਖੁਦ ਹੀ ਜਦੋਂ ਬੈਨਰ ਛਾਪਦੇ ਆਂ, ਜੱਜੇ ਦੁਲਾਵਾਂ ਤੱਤੇ ਕੰਨਾ ਜੈਤਾ ਲਿਖ ਦਿੰਦੇ ਆਂ। ਯਾਦ ਰੱਖਿਓ, ਇਹ ਸੱਚੀ ਮੁੱਚੀ ਜੱਜੇ ਦੁਲਾਵਾਂ ਤੱਤੇ ਕੰਨਾ ਜੈਤਾ ਜਿਹੜਾ ਏ, ਸਰਸਾ ਨਦੀ ਤੇ ਸ਼ਹੀਦ ਹੋਇਆ ਏ। ਇਹ ਗੱਗੋਮਾਹਲ ਦਾ ਰਹਿਣ ਵਾਲਾ ਏ। 13 ਦਸੰਬਰ 1661 ਨੂੰ ਇਹਦਾ ਜਨਮ ਹੈ। ਇਹ ਵੀ ਮਜ਼੍ਹਬੀ ਸਿੱਖ ਰੰਗਰੇਟਿਆਂ ਦਾ ਪੁੱਤਰ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹੈ। ਸਰਸਾ ਨਦੀ ਤੇ ਸ਼ਹੀਦ ਹੋਇਆ। ਇਹਦਾ ਨਾਂ ਜੈਤਾ ਸਿੰਘ ਹੈ। ਪਹਿਲਾਂ ਜੈਤਾ ਸੀ, ਖੰਡੇ ਬਾਟੇ ਦੀ ਪੌਲ ਲੈ ਕੇ ਜੈਤਾ ਸਿੰਘ ਬਣ ਗਿਆ। ਭੱਟ ਵਹੀਆਂ ਇਹਦੇ ਬਾਰੇ ਵੀ ਜ਼ਿਕਰ ਕਰਦੀਆਂ, ਗੱਗੋਮਾਹਲ ਦਾ ਰਹਿਣ ਵਾਲਾ। ਇਸ ਲਈ ਇਹਨਾਂ ਨੇ ਬਾਬਾ ਜੀਵਨ ਸਿੰਘ ਨੂੰ ਗੱਗੋਮਾਹਲ ਦਾ ਵਿਖਾਤਾ। ਦੂਸਰਾ ਸਿੱਖ ਭਾਈ ਜੀਵਨ ਸਿੰਘ, ਪੋਤਰਾ ਦੁੱਲੋ, ਪੁੱਤਰ ਆਗਿਆ ਰਾਮ, ਨਿਵਾਸੀ ਦਿੱਲੀ। ਇਹ ਜਿਹੜਾ ਆਗਿਆ ਰਾਮ ਸੀ, ਲੱਖੀ ਸ਼ਾਹ ਵਣਜਾਰੇ ਦਾ ਮੁਲਾਜ਼ਮ ਸੀ, ਨੌਕਰ ਸੀ, ਉਹਦਾ ਪੁੱਤਰ ਹੈ। ਰੱਬ ਦੀ ਮਰਜ਼ੀ ਹੈ, ਇਹ ਵੀ ਰੰਗਰੇਟਾ ਸਿੱਖ ਹੈ, ਮਜ਼੍ਹਬੀ ਸਿੱਖ ਹੈ। ਇਹ ਵੀ ਸਰਸਾ ਨਦੀ ਤੇ ਸ਼ਹੀਦ ਹੋਇਆ। ਇਹ ਦੋ ਮਜ਼੍ਹਬੀ ਸਿੱਖ ਰੰਗਰੇਟੇ ਸਰਸਾ ਨਦੀ ਤੇ ਸ਼ਹੀਦ ਹੋਏ। ਤੁਸੀਂ ਸਪੈਲਿੰਗ ਦਾ ਧਿਆਨ ਨਹੀਂ ਰੱਖਿਆ। ਯਾਦ ਰੱਖਿਓ, ਸਾਰੇ ਡਾਕੂਮੈਂਟ ਕਲੀਅਰ ਹੋਣ ਤੇ ਨਾਮ ਦੇ ਸਪੈਲਿੰਗ ਇੱਕ ਡਾਕੂਮੈਂਟ ਤੇ ਆਈ ਪਾ ਦਿਓ ਤੇ ਇੱਕ ਤੇ ਈ ਪਾ ਦਿਓ, ਤੇ ਉੱਥੇ ਵੀਜ਼ਾ ਨਹੀਂ ਮਿਲਦਾ ਜੀ, ਉਸੇ ਵਕਤ ਰਿਜੈਕਟ ਹੋ ਜਾਂਦਾ ਸਾਰਾ ਕੁਝ। ਤੇ ਜਿੱਥੇ ਇੰਨਾ ਕੁਝ ਚੇਂਜ ਕਰ ਦਿੱਤਾ, ਵਿੱਚੋਂ ਅੱਖਰ ਹੀ ਮਿਟਾ ਤੇ, ਜੱਜਾ ਜਈਏ ਦੁਲਾਵਾਂ ਤੱਤੇ ਕੰਨੇ ਨੂੰ ਜੱਜੇ ਦੁਲਾਵਾਂ ਤੱਤੇ ਕੰਨਾ ਜੈਤਾ ਕਰਤਾ, ਤੇ ਉੱਥੇ ਤਾਂ ਸਭ ਕੁਝ ਰੋਂਗ ਹੋਣਾ ਹੀ ਸੀ। ਉਹ ਦੋ ਸਿੱਖ ਜਿਹੜੇ ਉਹ ਗੁੰਮਨਾਮ ਹੀ ਕਰਤੇ, ਸ਼ਹੀਦਾਂ ਦੀ ਕਤਾਰ ਚੋਂ ਹੀ ਕੱਢ ਦਿੱਤੇ। ਤੇ ਜਿਹਨੂੰ ਮੀਰੀ ਦੀ ਗੱਦੀ ਮਿਲੀ ਹੈ, ਵਾਰਸ ਹੋ ਤੁਸੀਂ ਪੰਥ ਦੇ, ਗੱਦੀ ਮਿਲੀ ਹੈ, ਉਹਨੂੰ ਉੱਥੇ ਸ਼ਹੀਦ ਵਿਖਾਤਾ ਤੇ ਬਸ ਉਹਨਾਂ ਦਾ ਕੰਮ ਸੂਤ ਆ ਗਿਆ। ਯਾਦ ਰੱਖੋ, ਅੱਜ ਆਪਾਂ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਆਂ ਜਿਨ੍ਹਾਂ ਨੇ ਇਹ ਜਗਤ ਦੇ ਵਿੱਚ ਉਹ ਕਾਰਨਾਮਾ ਕੀਤਾ ਜਿਹਦੀ ਮਿਸਾਲ ਦੁਨੀਆ ਤੇ ਨਹੀਂ ਮਿਲਦੀ।